ਦੋਸਤੋ, ਜਿਸ ਕਿਤਾਬ ਦੀ ਅੱਜ ਗੱਲ ਕਰ ਰਹੇ ਹਾਂ, ਇਹ ਕਿਤਾਬ ਅੱਜ ਤੋਂ ਪੱਚੀ ਸੌ ਸਾਲ ਪਹਿਲਾਂ ਲਿਖੀ ਸੀ। ਸੁਨ ਯੂ ਚੀਨ ਦੇ ਇੱਕ ਚਿੰਤਕ ਨੇ ਇਹ ਕਿਤਾਬ ਲਿਖੀ ਸੀ। ਇਹ ਕਿਤਾਬ ਲਿਖੀ ਤਾਂ ਭਾਵੇਂ ਯੁੱਧ ਦੇ ਬਾਰੇ ਆ, ਯੁੱਧ ਦੀ ਕਲਾ ਦੇ ਬਾਰੇ ਆ, ਪਰ ਇਹ ਕਿਤਾਬ ਸਾਨੂੰ ਆਮ ਜ਼ਿੰਦਗੀ ਦੇ ਬਾਰੇ, ਸਾਨੂੰ ਪ੍ਰੀਖਿਆਵਾਂ ਦੇ ਬਾਰੇ, ਸਾਨੂੰ ਸਿੱਖਿਆ ਦੇ ਬਾਰੇ, ਸਾਨੂੰ ਖੇਡਾਂ ਦੇ ਬਾਰੇ, ਸਾਨੂੰ ਵਪਾਰ ਦੇ ਬਾਰੇ ਅਤੇ ਜੀਵਨ ਦੇ ਹੋਰ ਹਰੇਕ ਖੇਤਰ ਦੇ ਬਾਰੇ ਅਨੇਕ ਸਬਕ ਦਿੰਦੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਮੈਂ HS Dimple ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਯੁੱਧ ਦੀ ਕਲਾ, ਦਾ ਆਰਟ ਆਫ ਵਾਰ, ਲੇਖਕ ਸੁਨ ਯੂ, ਚੀਨੀ ਚਿੰਤਕ, ਫਿਲਾਸਫਰ, ਲੇਖਕ ਤੇ ਸ਼ਾਇਰ। ਦੋਸਤੋ, ਪੰਜ ਸੌ ਈਸਾ ਪੂਰਬ ਵਿੱਚ ਲਿਖੀ ਗਈ ਇਹ ਕਿਤਾਬ ਸਾਨੂੰ ਦੋ ਮੁਹਾਵਰੇ ਅੰਗਰੇਜ਼ੀ ਦੇ ਦੇ ਕੇ ਗਈ ਹੈ। ਇੱਕ ਤਾਂ ਵਿਨ ਵਿਨ ਸਿਚੁਏਸ਼ਨ ਤੇ ਦੂਸਰਾ to win hands down. Win win situation ਉਹ ਹੁੰਦੀ ਆ ਯੁੱਧ ਦੇ ਵਿੱਚ ਜਦੋਂ ਦੋਵੇਂ ਧਿਰਾਂ ਹੀ ਜਿੱਤਦੀਆਂ ਨੇ। ਹੁਣ ਇਹ ਕਦੋਂ ਹੁੰਦਾ ਏ, ਇਹ ਕਿਵੇਂ ਹੁੰਦਾ ਏ? ਸਾਹਿਰ ਲੁਧਿਆਣਵੀ ਦੀਆਂ ਮੈਨੂੰ ਕੁਝ ਸਤਰਾਂ ਇੱਕ ਚੇਤੇ ਆਉਂਦੀਆਂ। ਕਹਿੰਦਾ, जंग तो खुद एक मसला है, ये मसलों का हल क्या देगी, आग और खून आज देगी, भूख और एहतियाज कल देगी, इसलिए ए शरीफ इंसानों, जंग टलती रहे तो बेहतर है, आप और हम सभी के आंगन में शमा जलती रहे तो बेहतर है, शमा जलती रहे तो बेहतर है। ਜੀ ਹਾਂ ਦੋਸਤੋ, ਜੇਕਰ ਅਮਨ ਸ਼ਾਂਤੀ ਦੇ ਨਾਲ ਮਸਲਾ ਨਿਬੜ ਜਾਵੇ ਤਾਂ ਬਹੁਤ ਵੱਡੀ ਮਾਤਰਾ ਵਿੱਚ ਜਿਹੜੀ ਜਾਨੀ ਤੇ ਮਾਲੀ ਨੁਕਸਾਨ ਹੈ ਉਹ ਬਚ ਜਾਂਦਾ ਹੈ। ਤਾਂ ਅਜਿਹੀ ਜੰਗ, ਅਜਿਹਾ ਯੁੱਧ, ਅਜਿਹੀ ਲੜਾਈ ਜਿਸ ਦੇ ਵਿੱਚ ਦੋਹਾਂ ਧਿਰਾਂ ਨੂੰ ਲੜਨਾ ਨਾ ਪਵੇ, ਬੈਠ ਕੇ ਗੱਲਬਾਤ ਨਾਲ ਮਸਲਾ ਸੁਲਝਾ ਲਿਆ ਜਾਵੇ, ਤਾਂ ਅਜਿਹੋ ਜਿਹੀ ਕੋਈ ਚੀਜ਼ ਨਹੀਂ। ਪਰ ਜੇ ਲੜਨਾ ਪੈ ਜਾਵੇ ਤਾਂ ਫਿਰ ਕਿਵੇਂ ਲੜਨਾ ਏ, ਕਿਤਾਬ ਸਾਨੂੰ ਇਸ ਬਾਰੇ ਦੱਸਦੀ ਆ। ਆਓ ਇਸ ਦੇ ਤੇਰਾਂ ਚੈਪਟਰਾਂ ਦੇ ਬਾਰੇ ਗੱਲਾਂ ਕਰਦੇ ਆਂ। ਸਭ ਤੋਂ ਪਹਿਲਾਂ ਤਾਂ ਇਹ ਦੇਖੀਏ ਕਿ ਇਹ ਮੂਲ ਮਨੌਤਾਂ ਕਿਹੜੀਆਂ ਦਿੰਦੀ ਹੈ ਇਹ ਕਿਤਾਬ। ਇਹ ਪੰਜ ਮੂਲ ਮਨੌਤਾਂ ਨੇ। ਪਹਿਲੀ ਤਾਂ ਇਹ ਹੈ ਕਿ ਜਦੋਂ when to fight, when not to fight, ਜਿਹੜਾ ਯੋਧਾ ਹੈ ਉਸ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਦੋਂ ਲੜਨ ਦਾ ਬਿਲਕੁਲ ਸਹੀ ਮੌਕਾ ਤੇ ਅਵਸਰ ਹੈ। ਦੂਸਰਾ, ਜਦੋਂ ਤੁਹਾਡਾ ਵੈਰੀ ਜਾਂ ਦੁਸ਼ਮਣ ਪੂਰਾ ਮਜ਼ਬੂਤ ਸਥਿਤੀ ਦੇ ਵਿੱਚ ਹੋਵੇ, ਮਜ਼ਬੂਤ ਹੋਵੇ, ਉਦੋਂ ਨਾ ਲੜੋ, ਤੇ ਜਦੋਂ ਉਹ ਕਮਜ਼ੋਰ ਹੋਵੇ ਅਤੇ ਜਦੋਂ ਆਪਣੀ ਕਮਜ਼ੋਰ ਸਥਿਤੀ ਦੇ ਵਿੱਚ ਹੋਵੇ, ਸਭ ਤੋਂ ਕਮਜ਼ੋਰ ਸਥਿਤੀ 'ਚ, ਉਦੋਂ ਉਸ ਤੇ ਵਾਰ ਕਰੋ। ਤੀਸਰਾ, ਉਹ ਕਹਿੰਦਾ ਹੈ ਕਿ ਯੁੱਧ ਇੱਕ ਧੋਖਾ ਹੈ, ਜਿੱਡੇ ਵੱਡੇ ਤੁਸੀਂ ਧੋਖੇਬਾਜ਼ ਹੋ ਉੱਡੇ ਵੱਡੇ ਹੀ ਤੁਸੀਂ ਯੋਧੇ ਗਿਣੇ ਜਾਵੋਗੇ।
ਹੁਣ ਦੁਸ਼ਮਣ ਨੂੰ ਤੁਸੀਂ ਧੋਖੇ ਦਾ ਮਤਲਬ ਇਹ ਨਹੀਂ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਵੀ ਧੋਖੇਬਾਜ਼ ਬਣਨਾ ਹੈ। ਤੁਸੀਂ ਵੈਰੀ ਦੇ ਨਾਲ ਧੋਖਾ ਕਰਨਾ, ਉਸ ਨੂੰ ਡੌਜ ਕਰਨਾ। ਹਾਕੀ ਦੀ ਗੇਮ ਦੇ ਵਿੱਚ ਵੀ ਅਸੀਂ ਡੌਜ ਕਰਦੇ ਹਾਂ, ਪ੍ਰੀਖਿਆਵਾਂ ਦੇ ਵੇਲੇ ਵੀ ਅਸੀਂ ਦੂਸਰੇ ਵਿਅਕਤੀ ਨਕਲ ਮਾਰਨ ਦੀ ਬਜਾਏ ਧੋਖਾ ਜਿਹੜਾ ਹੈ ਉੱਥੇ ਡੌਜਿੰਗ ਇਸ ਤਰੀਕੇ ਨਾਲ ਹੈ ਕਿ ਤੁਸੀਂ ਇਹ ਦੇਖੋ, ਇਹ ਸੋਚੋ ਕਿ ਦੂਸਰੇ ਬੱਚੇ ਨੂੰ, ਤੁਹਾਡੇ ਪ੍ਰੀਖਿਆਰਥੀ ਜਿਹੜਾ ਦੂਸਰਾ ਉਮੀਦਵਾਰ ਹੈ, ਤੁਹਾਡਾ ਰਾਈਵਲ ਹੈ, ਉਸ ਨੂੰ ਪਤਾ ਹੀ ਨਾ ਲੱਗੇ ਕਿ ਤੁਹਾਡੀ ਕਿੰਨੀ ਕੁ ਤਿਆਰੀ ਹੈ ਤੇ ਤੁਸੀਂ ਕਿੱਥੋਂ ਤਿਆਰੀ ਕੀਤੀ ਹੈ। ਖੇਡਾਂ ਦੇ ਵਿੱਚ ਵੀ ਤੁਹਾਡੇ ਖਿਡਾਰੀ ਨੂੰ, ਤੁਹਾਡੇ ਜਿਹੜੇ ਤੁਹਾਡੇ ਜਿਹੜੇ ਰਾਈਵਲਸ ਨੇ, ਉਹਨਾਂ ਨੂੰ ਪਤਾ ਹੀ ਨਾ ਲੱਗੇ, ਜਿਹੜੇ ਵਿਰੋਧੀ ਟੀਮ ਦੇ ਮੈਂਬਰ ਨੇ ਜਾਂ ਜਿਹੜਾ ਤੁਹਾਡਾ ਵਿਰੋਧੀ ਖਿਡਾਰੀ ਹੈ, ਉਸ ਨੂੰ ਪਤਾ ਹੀ ਨਾ ਲੱਗੇ ਕਿ ਤੁਹਾਡਾ ਪੱਧਰ ਕੀ ਹੈ ਜਾਂ ਕਿਹੜਾ ਪੱਧਰ ਤੁਸੀਂ ਹਾਸਲ ਕਰ ਲਿਆ ਹੈ। ਤਾਂ how to deceive enemy, ਤਾਂ ਇੱਕ ਦੁਸ਼ਮਣ ਨੂੰ ਕਿਵੇਂ ਹਰਾਉਣਾ ਕਿਵੇਂ ਹੈ, ਉਸ ਨੂੰ ਧੋਖਾ ਕਿਵੇਂ ਦੇਣਾ ਹੈ। ਸਭ ਤੋਂ ਪਹਿਲਾਂ ਇਹ ਹੈ ਕਿ ਜਦੋਂ ਤੁਸੀਂ ਬਹੁਤ ਮਜ਼ਬੂਤ ਸਥਿਤੀ 'ਚ ਹੋਵੋ ਤਾਂ ਇੰਜ ਦਿਖੇ ਉਸ ਨੂੰ, ਤੁਹਾਡੇ ਵਿਰੋਧੀ ਨੂੰ, ਕਿ ਤੁਸੀਂ ਬਹੁਤ ਕਮਜ਼ੋਰ ਹੋ, ਤੇ ਜਦੋਂ ਤੁਸੀਂ ਬਹੁਤ ਕਮਜ਼ੋਰ ਹੋ ਤਾਂ ਉਦੋਂ ਤੁਹਾਨੂੰ ਤੁਹਾਡੇ ਦੁਸ਼ਮਣ ਨੂੰ ਇੰਜ ਲੱਗੇ ਕਿ ਤੁਸੀਂ ਬਹੁਤ ਤਾਕਤਵਰ ਹੋ। ਉਲਟ ਦਿਖਾਈ ਦੇਣਾ ਹੈ। ਕਿਵੇਂ ਦਿਖਾਈ ਦੇਣਾ ਹੈ, ਇਹ ਤੁਹਾਡੇ ਤੇ ਮੁਨਹਸਰ ਕਰਦਾ ਹੈ। ਚੌਥਾ, ਤੁਹਾਡੀ ਤਾਕਤ ਤੇ ਤੁਹਾਡੀ ਕਮਜ਼ੋਰੀ ਦਾ ਤੁਹਾਨੂੰ ਪੂਰੀ ਯਥਾਰਥਵਾਦੀ ਢੰਗ ਨਾਲ ਪਤਾ ਹੋਵੇ, ਪੂਰਾ ਪਤਾ ਹੋਵੇ ਤੁਹਾਨੂੰ ਕਿ ਤੁਸੀਂ ਕਿੰਨੇ ਕੁ ਪਾਣੀ ਚੋਂ। ਪੰਜਵਾਂ, ਆਪਣੇ ਦੁਸ਼ਮਣ ਨੂੰ ਜਾਣੋ, ਉਹਦੀ ਕਿੰਨੀ ਕੁ ਤਿਆਰੀ ਹੈ, ਉਸਦਾ ਕਿੰਨਾ ਕੁ ਅਨੁਭਵ ਹੈ, ਉਹ ਉਹਦੀ ਉਹਦੀ ਰਣਨੀਤੀ ਕੀ ਹੈ, ਉਸਦੀ ਲੋੜ ਕੀ ਹੈ, ਉਸਦਾ ਬਿਹੇਵੀਅਰ ਕੀ ਹੈ, ਉਸਦਾ ਅਨੁਭਵ ਤੇ ਉਸਦਾ ਤਜਰਬਾ ਕਿੰਨਾ ਕੁ ਹੈ। ਮੰਨ ਲਓ ਤੁਸੀਂ ਹਾਕੀ ਦੇ ਖਿਡਾਰੀ ਹੋ ਤਾਂ ਤੁਸੀਂ ਦੂਸਰੀ ਟੀਮ ਦੇ ਜਿਹੜੇ ਖਿਡਾਰੀ ਹੈ, ਸਾਰੇ ਖਿਡਾਰੀ ਤੇ ਜਾਂ ਜੇ ਨਵੇਂ ਖਿਡਾਰੀ ਆਏ ਆ, ਤਾਂ ਉਹਨਾਂ ਨੂੰ ਤੁਸੀਂ ਘੇਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਉਹ ਪਹਿਲੀ ਵਾਰੀ ਤੁਹਾਡੇ ਸਾਹਮਣੇ ਆਇਆ ਹੈ, ਤਾਂ ਉਸ ਨੂੰ ਤੁਸੀਂ ਡੋਮੀਨੇਟ ਕਰ ਸਕਦੇ ਹੋ, ਕਿਉਂਕਿ ਉਹ ਤੁਹਾਡੇ ਨਾਲ ਪਹਿਲਾਂ ਨਹੀਂ ਖੇਡਿਆ। ਪੂਰਾ ਉਸ ਨੂੰ ਡੋਮੀਨੇਟ ਕਰਨ ਦੀ ਕੋਸ਼ਿਸ਼ ਕਰੋ, ਉਸ ਨੂੰ ਡੌਜ ਕਰੋ, ਉਸ ਨੂੰ ਡੋਮੀਨੇਟ ਕਰੋ, ਉਸ ਨੂੰ ਡਿਸੀਵ ਕਰੋ। ਦੂਸਰਾ, ਜੇਕਰ ਉਸ ਉਹ ਪੁਰਾਣਾ ਖੇਡ ਰਿਹਾ ਹੈ ਖਿਡਾਰੀ, ਤਾਂ ਜਿੱਥੇ ਜਿੱਥੇ ਉਹ ਖੇਡਿਆ ਹੈ, ਜੇਕਰ ਉਸਦੇ ਵੀਡੀਓ ਉਪਲਬਧ ਨੇ ਤਾਂ ਤੁਸੀਂ ਵੀਡੀਓ ਦੇਖੋ ਕਿ ਉਸਦਾ ਸਟਾਈਲ, ਉਸਦਾ ਪੈਟਰਨ ਕਿਸ ਤਰੀਕੇ ਨਾਲ ਹਿੱਟ ਕਰਦਾ, ਕਿਵੇਂ ਡਿਫੈਂਡ ਕਰਦਾ, ਕਿਵੇਂ ਡੌਜ ਕਰਦਾ, ਉਹ ਚੀਜ਼ ਨੂੰ ਤੁਸੀਂ ਦੇਖੋ ਨਿਰੰਤਰ। ਉਸਦੀ ਇੱਕ ਇੱਕ ਸਟੈਪ, ਉਸਦੀ ਐਕਸ਼ਨ, ਉਸਦੇ ਰਿਐਕਸ਼ਨ, ਉਸਦਾ ਸਟਾਈਲ, ਉਸਦੇ ਪੈਟਰਨ ਨੂੰ ਸਮਝੋ। ਅਜਿਹਾ ਹੀ ਖੇਡਾਂ ਦੇ ਵਿੱਚ, ਇਸ ਦੇ ਅਜਿਹਾ ਹੀ ਕ੍ਰਿਕਟ ਦੇ ਵਿੱਚ, ਅਜਿਹਾ ਹੀ ਪੜ੍ਹਾਈ ਦੇ ਵਿੱਚ ਅਤੇ ਅਜਿਹਾ ਹੀ ਯੁੱਧ ਨੀਤੀ ਤਿਆਰ ਕਰਦਿਆਂ ਕੀਤਾ ਜਾਣਾ ਚਾਹੀਦਾ ਹੈ। ਦੂਜ ਦੂਜਾ ਇਸ ਤੋਂ ਬਾਅਦ ਉਹ ਦੱਸਦਾ ਹੈ ਕਿ ਆਪਾਂ ਕਿਸ ਤਰੀਕੇ ਦੇ ਨਾਲ ਜੰਗ ਦੇ ਮੈਦਾਨ ਦੇ ਵਿੱਚ ਜਦੋਂ ਐਂਟਰ ਕਰ ਗਏ ਤਾਂ ਸਾਡਾ ਕਿਹੋ ਜਿਹੀ ਤਿਆਰੀ ਹੋਵੇ, ਕਿਹੋ ਜਿਹਾ ਬਿਹੇਵੀਅਰ ਹੋਵੇ, ਕਿਸ ਤਰੀਕੇ ਦੇ ਨਾਲ ਅਸੀਂ ਪੇਸ਼ ਹੋਣਾ, ਕਦੋਂ ਹਿੱਟ ਕਰਨਾ, ਕਦੋਂ ਅਟੈਕ ਕਰਨਾ, ਕਦੋਂ ਡਿਫੈਂਡ ਕਰਨਾ, ਕਦੋਂ ਬੈਠਣਾ, ਪਰ ਹਮੇਸ਼ਾ ਤਿਆਰ ਰਹਿਣਾ। ਕਿਸ ਤਰੀਕੇ ਨਾਲ ਕਰਨਾ, ਆਓ ਸਮਝੀਏ। ਨੰਬਰ ਇੱਕ, ਹਾਲਾਤਾਂ ਦੇ ਮੁਤਾਬਕ ਆਪਣੀ ਪਲਾਨ ਚੇਂਜ ਕਰਦੇ ਰਹੋ। ਤਾਂ ਇੱਕ ਰਣਨੀਤੀ, ਇੱਕ ਯੋਜਨਾ ਬਣਾਉਣੀ ਬਹੁਤ ਜ਼ਰੂਰੀ ਹੈ ਤੇ ਉਹ ਰਣਨੀਤੀ ਸਮੇਂ ਦੇ ਮੁਤਾਬਕ, ਮੌਸਮ ਦੇ ਮੁਤਾਬਕ, ਆਪਣੇ ਵੈਰੀ ਦੀ ਤਿਆਰੀ ਦੇ ਮੁਤਾਬਕ, ਆਪਣੇ ਵੈਰੀ ਦੀ ਸਥਿਤੀ ਦੇ ਮੁਤਾਬਕ, ਆਪਣੇ ਵੈਰੀ ਦੇ ਕਿੱਥੇ ਹੋਣ ਜਾਂ ਕਿੱਥੇ ਨਾ ਹੋਣ ਦੇ ਮੁਤਾਬਕ, ਉਸਦੇ ਕੋਲ ਕਿੰਨੇ ਹਥਿਆਰ ਹਨ, ਕਿੰਨੇ ਉਸਦੇ ਕੋਲੇ ਹਿਊਮਨ ਰਿਸੋਰਸ ਹੈ, ਫੌਜ ਕਿੰਨੀ ਹੈ, ਨਫਰੀ ਕਿੰਨੀ ਹੈ, ਇਹਨਾਂ ਸਾਰੀਆਂ ਚੀਜ਼ਾਂ ਦੇ ਵੱਲ ਨਿਗਾਹ ਰੱਖਦੇ ਹੋਏ, ਖਿਆਲ ਵਿੱਚ ਰੱਖਦੇ ਆਪਣੀ ਨਿਰੰਤਰ ਯੋਜਨਾਬੰਦੀ, ਰਣਨੀਤੀ ਨੂੰ ਬਦਲਦੇ ਰਹੋ। ਪੈਂਤੜਾ ਉਸੇ ਹਿਸਾਬ ਨਾਲ ਬਦਲ ਦੇਖੋ ਤੇ ਤਿਆਰ ਕਰੋ ਜਿਸ ਦੇ ਵਿੱਚ ਤੁਹਾਡੀ ਜਿੱਤਣ ਦੀ ਸੰਭਾਵਨਾ ਸੌ ਫੀਸਦੀ ਹੋਵੇ। ਦੂਸਰਾ, ਤੁਸੀਂ ਜਿੱਤ ਸਕਦੇ ਹੋ ਜੇਕਰ ਤੁਸੀਂ ਕਦੇ ਨਹੀਂ ਲੜੇ, ਤੁਸੀਂ ਤਾਂ ਵੀ ਹਾਰ ਸਕਦੇ ਹੋ ਜੇ ਤੁਸੀਂ ਹਜ਼ਾਰ ਵਾਰ ਲੜੇ ਹੋ। ਤਾਂ ਇਸ ਦੇ ਲਈ ਦੁਸ਼ਮਣ ਦੀ ਰਣਨੀਤੀ, ਤੁਹਾਡੀ ਰਣਨੀਤੀ, ਦੁਸ਼ਮਣ ਦੀ ਰਣਨੀਤੀ ਵੱਲ ਨਿਰੰਤਰ ਦੇਖੋ, ਪੈਂਤੜੇ ਉਸ ਹਿਸਾਬ ਨਾਲ ਬਦਲੋ ਤੇ ਜਿਸ ਤਰੀਕੇ ਦੇ ਨਾਲ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਤੁਸੀਂ ਦੁਸ਼ਮਣ ਤੇ ਨਿਗਾਹ ਰੱਖੋ। ਤਾਂ ਦੂਸਰਾ, ਹਰੇਕ ਸਥਿਤੀ ਦੇ ਵਿੱਚ ਆਪਣਾ ਜਿਹੜਾ ਤੁਹਾਡਾ ਭਰਮ ਹੈ ਉਹ ਜਾਂ ਜੋ ਤੁਹਾਨੂੰ ਆਪਦੇ ਆਪ ਤੇ ਭਰੋਸਾ ਹੈ ਉਹ ਤੁਹਾਡੇ ਲਈ ਨੈਗੇਟਿਵ ਹੋ ਸਕਦਾ ਹੈ, ਨਾ ਪੱਖੀ ਹੋ ਸਕਦਾ ਹੈ। ਇਸ ਕਰਕੇ ਆਪਦੇ ਆਪ ਤੇ ਭਰੋਸਾ ਜਿਹੜਾ ਹੈ ਸਥਿਤੀਆਂ ਦੇ ਮੁਤਾਬਕ ਬਣੇ, ਤੁਹਾਡਾ ਤੁਹਾਡੀ ਪ੍ਰੈਪ ਤੁਹਾਡੀ ਤਿਆਰੀ ਦੇ ਮੁਤਾਬਕ ਬਣੇ, ਤੁਹਾਡੀ ਰਣਨੀਤੀ। ਤਾਂ ਉਹ ਜਦੋਂ ਤੁਹਾਨੂੰ ਰੀਅਲਿਸਟਿਕ ਜਦੋਂ ਤੁਹਾਡਾ ਫੇਥ ਹੈ ਉਹ ਤੁਹਾਡੇ ਕੰਮ ਆਉਂਦਾ ਹੈ ਤੇ ਉੱਥੇ ਤੁਹਾਡੀ ਲੜਾਈ ਜਿਹੜੀ ਹੈ ਜਿੱਤਣ ਦੀ ਸੰਭਾਵਨਾ ਸੌ ਫੀਸਦੀ ਹੈ। ਤਾਂ ਤੀਸਰਾ ਜਿਹੜਾ ਹੈ ਵਾਰਫੇਅਰ ਜਿਹੜੀ ਹੈ, ਲੜਾਈ ਦੀ ਕਲਾ ਜਿਹੜੀ ਹੈ, ਯੁੱਧ ਦੀ ਕਲਾ, ਇਹ ਧੋਖੇ ਤੇ ਆਧਾਰਿਤ ਹੈ। ਤੇ ਧੋਖਾ ਕਿਵੇਂ ਦੇਣਾ ਹੈ ਉਸਦੇ ਤਿੰਨ ਤਰੀਕੇ ਜਿਹੜੇ ਆ ਉਹ ਸੁਨ ਯੂ ਦੱਸਦਾ ਸਾਨੂੰ। ਪਹਿਲਾ, ਅਟੈਕ ਕਰਨ ਵੇਲੇ, ਹਮਲਾ ਕਰਨ ਵੇਲੇ ਤੁਹਾਡੇ ਵਿਰੋਧੀ ਨੂੰ ਲੱਗੇ ਕਿ ਤੁਸੀਂ ਤਿਆਰ ਨਹੀਂ ਹੋ, ਤੁਸੀਂ ਕਮਜ਼ੋਰ ਹੋ, ਤੁਸੀਂ ਅਯੋਗ ਹੋ, ਇਸ ਕਰਕੇ ਉਹ ਬੇਧਿਆਨੀ ਦੇ ਵਿੱਚ ਖਾਮੋਸ਼ ਬੈਠੇਗਾ। ਦੂਸਰਾ, ਜਦੋਂ ਤੁਸੀਂ ਫੋਰਸ ਦਾ ਪ੍ਰਯੋਗ ਕਰਨਾ, ਜਦੋਂ ਤੁਸੀਂ ਬਲ ਦਾ ਪ੍ਰਯੋਗ ਕਰਨਾ, ਤਾਂ ਦੁਸ਼ਮਣ ਨੂੰ ਅਜਿਹਾ ਲੱਗੇ ਕਿ ਇਹ ਖਾਮੋਸ਼ ਹੈ, ਇਹ ਐਕਟਿਵ ਨਹੀਂ ਹੈ, ਸਰਗਰਮ ਨਹੀਂ ਹੈ। ਜਦੋਂ ਤੀਸਰੀ ਚੀਜ਼, ਜਦੋਂ ਤੁਸੀਂ ਨੇੜੇ ਹੋ ਤਾਂ ਦੁਸ਼ਮਣ ਨੂੰ ਲੱਗੇ ਕਿ ਬਹੁਤ ਦੂਰ ਹੋ, ਤੇ ਜਦੋਂ ਤੁਸੀਂ ਬਹੁਤ ਦੂਰ ਹੋ ਤਾਂ ਦੁਸ਼ਮਣ ਨੂੰ ਲੱਗੇ ਕਿ ਬਹੁਤ ਨੇੜੇ ਹੋ। ਇਸ ਤਰੀਕੇ ਦੇ ਨਾਲ ਉਸਨੂੰ ਝਕਾਨੀ ਦੇਣੀ ਹੈ। ਚੌਥਾ ਪੁਆਇੰਟ, ਜੇ ਤੁਹਾਡਾ ਦੁਸ਼ਮਣ ਤੁਹਾਨੂੰ ਪਤਾ ਲੱਗ ਗਿਆ ਕਿ ਮਜ਼ਬੂਤ ਹੈ ਜਾਂ ਮਜ਼ਬੂਤ ਸਥਿਤੀ ਵਿੱਚ ਹੈ, ਜ਼ਿਆਦਾ ਤਾਕਤਵਰ ਹੈ, ਤਾਂ ਫਿਰ ਪਾਸਾ ਵੱਟ ਲਵੋ, ਟਲ ਜਾਵੋ। ਉਦੋਂ ਲੜਾਈ ਕਰੋਗੇ, ਉਦੋਂ ਜੇ ਤੁਸੀਂ ਲੜਨ ਦਾ ਯਤਨ ਕਰੋਗੇ ਤਾਂ ਮਾਰੇ ਜਾਓਗੇ, ਹਾਰ ਜਾਵੋਗੇ, ਮਾਤ ਖਾਓਗੇ। ਪੰਜਵਾਂ ਪੁਆਇੰਟ, ਹਮਲਾ ਉਦੋਂ ਕਰੋ ਜਦੋਂ ਤੁਹਾਡਾ ਦੁਸ਼ਮਣ ਤਿਆਰ ਨਹੀਂ ਹੈ, ਖਾਮੋਸ਼ ਬੈਠਾ ਹੈ, ਸੁੱਤਾ ਪਿਆ ਹੈ, ਖਾਣਾ ਖਾ ਰਿਹਾ ਹੈ, ਸ਼ਰਾਬ ਪੀ ਰਿਹਾ ਹੈ, ਨੱਚ ਰਿਹਾ ਹੈ, ਡਾਂਸ ਕਰ ਰਿਹਾ ਹੈ, ਮਨੋਰੰਜਨ ਕਰ ਰਿਹਾ ਹੈ। ਛੇਵਾਂ, ਉਸ ਸਮੇਂ ਹਮਲਾ ਕਰੋ ਜਦੋਂ ਤੁਹਾਡੇ ਹਮਲਾ ਕਰਨ ਦੀ ਦੂਸਰੇ ਦੁਸ਼ਮਣ ਨੂੰ, ਤੁਹਾਡੇ ਦੁਸ਼ਮਣ ਨੂੰ ਸੰਭਾਵਨਾ ਘੱਟ ਤੋਂ ਘੱਟ ਹੈ। ਸੱਤਵਾਂ ਪੁਆਇੰਟ, ਜਿਹੜੀ ਤੁਹਾਡੀ ਗੇਮ ਹੈ ਖੇਡਣ ਦੀ, ਉਹ ਟੋਟਲੀ ਕੈਲਕੂਲੇਸ਼ਨ ਦੇ ਉੱਤੇ, ਲੌਜਿਕ ਦੇ ਉੱਤੇ ਆਧਾਰਿਤ ਹੋਵੇ, ਜਜ਼ਬਾਤਾਂ ਦੇ ਉੱਤੇ ਆਧਾਰਿਤ ਨਾ ਹੋਵੇ। ਕਦੇ ਵੀ ਜੇ ਤੁਸੀਂ ਤਿਆਰ ਨਹੀਂ ਹੋ, ਤੁਸੀਂ ਯੋਜਨਾ ਨਹੀਂ ਤਿਆਰ ਕੀਤੀ, ਰਣਨੀਤੀ ਨਹੀਂ ਘੜੀ, ਜਿੱਤ ਨਹੀਂ ਸਕਦੇ। ਜਿੱਤ ਵੀ ਗਏ ਤਾਂ ਹਾਰ ਜਾਵੋਗੇ ਬਾਅਦ ਦੇ ਵਿੱਚ, ਕਿਉਂਕਿ ਜਦੋਂ ਤੁਸੀਂ ਅਨਪ੍ਰਿਪੇਅਰਡ ਗਏ ਹੋ ਤਾਂ ਇਸ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਆਪਣੇ ਦੁਸ਼ਮਣ ਦੀ ਤਿਆਰੀ ਦੇ ਬਾਰੇ ਵੀ ਨਹੀਂ ਭਾਂਪਿਆ। ਤਾਂ ਇਸ ਦਾ ਮਤਲਬ ਹੈ ਕਿ ਕਈ ਵਾਰੀ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨਹੀਂ ਵਾਲੀ ਵੀ ਸਥਿਤੀ ਹੋ ਜਾਂਦੀ ਹੈ। ਅੱਠਵਾਂ ਪੁਆਇੰਟ, ਲੜਾਈ ਕਦੇ ਵੀ ਲੰਬੀ ਨਾ ਖਿੱਚੋ। ਹਮਲਾ ਕੀਤਾ, ਜਿੱਤੇ ਤੇ ਵਾਪਸ। ਪਹਿਲੇ ਹੱਲੇ ਹੀ ਜਿੱਤਣ ਦਾ ਯਤਨ ਕਰੋ, ਜਿੱਤੋ। ਹੁਣ ਜਦੋਂ ਤੁਹਾਡੇ ਮਨ ਦੇ ਵਿੱਚ ਹੈ ਕਿ ਪਹਿਲੇ ਹੱਲੇ ਹੀ ਜਿੱਤਣਾ ਹੈ, ਤਾਂ ਜਦੋਂ ਤੁਹਾਡੇ ਮਨ ਵਿੱਚ ਇਹ ਚੀਜ਼ ਬੈਠ ਗਈ ਤਾਂ ਤੁਹਾਡਾ ਜਿਹੜਾ ਤਿਆਰੀ ਜਿਹੜੀ ਕਰਨੀ ਆ, ਤੁਸੀਂ ਚਾਹੇ ਪ੍ਰੀਖਿਆ ਦੀ ਤਿਆਰੀ ਕਰਨੀ ਹੈ, ਚਾਹੇ ਜ਼ਿੰਦਗੀ ਦੀ ਤਿਆਰੀ ਕਰਨੀ ਹੈ, ਚਾਹੇ ਖੇਡਾਂ ਦੀ ਤਿਆਰੀ ਕਰਨੀ ਹੈ, ਕਿਸੇ ਮੁਕਾਬਲੇ ਦੀ ਤਿਆਰੀ ਕਰਨੀ ਹੈ, ਤੁਸੀਂ ਪਹਿਲਾਂ ਹੀ ਤਿਆਰ ਹੋਵੋਗੇ। ਪਹਿਲੇ ਹੱਲੇ ਹੀ ਤੁਸੀਂ ਜੇ ਯੂ ਪੀ ਐਸ ਸੀ ਦੀ ਪ੍ਰੀਖਿਆ ਦੇ ਰਹੇ ਹੋ ਤਾਂ ਪਹਿਲੇ ਹੱਲੇ ਹੀ ਕੋਸ਼ਿਸ਼ ਕਰੋ ਕਿ ਤੁਸੀਂ ਪ੍ਰੀਖਿਆ ਉਤੀਰਨ ਕਰ ਲਵੋ, ਪਾਸ ਕਰ ਲਵੋ। P P S C, U P S C, ਕੋਈ ਵੀ ਟੈਸਟ ਲੜ ਰਹੇ ਹੋ, ਕੋਸ਼ਿਸ਼ ਤੁਹਾਡੀ ਇਹ ਹੈ ਕਿ ਕੋਸ਼ਿਸ਼ ਨਹੀਂ, ਤੁਹਾਡਾ ਤੁਹਾਨੂੰ ਭਰੋਸਾ, ਤੁਹਾਨੂੰ ਆਪਦੇ ਆਪ ਤੇ ਯਕੀਨ, ਅਤੇ ਅਲਟੀਮੇਟਲੀ ਜਦੋਂ ਤੁਸੀਂ ਬਹਿੰਦੇ ਹੋ ਪ੍ਰੀਖਿਆ ਦੇ ਵਿੱਚ, ਤੁਹਾਡਾ ਦਿਮਾਗ ਇਸ ਤਰੀਕੇ ਨਾਲ ਚੱਲਦਾ ਹੈ ਕਿ ਮੈਂ ਜਿੱਤਿਆ ਤਾਂ ਹਾਂ, ਮੈਂ ਮੈਂ ਪੋਜੀਸ਼ਨ ਬਸ ਮੇਰੀ ਇਹ ਹੈ ਕਿ ਪਹਿਲੀ ਆਉਣੀ ਹੈ ਜਾਂ ਦੂਜੀ ਹੈ, ਤਾਂ ਤੁਹਾਡਾ ਮਾਈਂਡ ਸੈਟ ਉਸੇ ਤਰੀਕੇ ਦੇ ਨਾਲ ਬਦਲ ਜਾਂਦਾ ਹੈ ਤੇ ਤਿਆਰੀ ਵੀ ਤੁਹਾਡੀ ਆਪਣੇ ਆਪ ਉਸ ਤਰੀਕੇ ਨਾਲ ਹੋਣ ਲੱਗਦੀ ਹੈ। ਤੁਹਾਡੀਆਂ ਖਾਣ ਪੀਣ ਦੀਆਂ ਆਦਤਾਂ, ਤੁਹਾਡੀਆਂ ਫੋਨ ਵਰਤਣ ਦੀਆਂ ਆਦਤਾਂ, ਤੁਹਾਡੀਆਂ ਸੌਣ ਦੀਆਂ, ਖੇਡਣ ਦੀਆਂ ਆਦਤਾਂ ਸਾਰੀਆਂ ਆਪਣੇ ਆਪ ਸੈੱਟ ਤੇ ਸਹੀ ਹੋ ਜਾਂਦੀਆਂ ਨੇ। ਨੌਵਾਂ ਪੁਆਇੰਟ, ਦੂਸਰੇ ਕੋਲ ਕਿਹੜੇ ਹਥਿਆਰ ਨੇ, ਕਿੱਥੇ ਪਏ ਨੇ, ਕਿੰਨੇ ਹੈ, ਤੇ ਆਪਦੇ ਕੋਲੇ ਜਿਹੜੇ ਤੁਹਾਡੇ ਕੋਲੇ ਹਥਿਆਰ ਹੈ ਉਹ ਸਾਰਿਆਂ ਦੇ ਉੱਤੇ ਪੂਰਨ ਸੰਪੂਰਨ ਤੁਹਾਡਾ ਅਭਿਆਸ ਹੋਵੇ, ਅਬੂਰ ਹੋਵੇ ਤੇ ਨਿਰੰਤਰ ਉਸ ਦੀ ਪ੍ਰੈਕਟਿਸ ਕਰੋ। ਮੰਨ ਲਓ ਆਪਾਂ ਪ੍ਰੀਖਿਆ ਦੀ ਗੱਲ ਕਰਦੇ ਹਾਂ ਤਾਂ ਉੱਥੇ ਵੀ ਤੁਹਾਡੇ ਕੋਲੇ ਜੋ ਕਿਤਾਬਾਂ ਨੇ, ਇਹ ਵੀ ਜ਼ਰੂਰੀ ਹੈ ਕਿ ਤੁਹਾਨੂੰ ਇਹ ਪਤਾ ਹੋਵੇ ਕਿ ਕੀ ਪੜ੍ਹਨਾ ਤੇ ਕੀ ਛੱਡਣਾ ਹੈ। ਤਾਂ ਜੋ ਛੱਡਣਾ ਹੈ ਉਸ ਨੂੰ ਛੱਡ ਕੇ ਤੇ ਜੋ ਪੜ੍ਹਨਾ ਹੈ ਉਸ ਦੇ ਉੱਤੇ ਸੰਪੂਰਨ ਅਬੂਰ, ਬਾਰ-ਬਾਰ ਅਭਿਆਸ। ਤੇ ਦੂਸਰਾ ਦੂਸਰਾ ਵਿਅਕਤੀ ਤੁਹਾਡਾ ਦੁਸ਼ਮਣ ਹੈ, ਉਹ ਕੀ ਤਿਆਰੀ ਕਰ ਰਿਹਾ ਉਸ ਨੂੰ ਖਿਆਲ ਵਿੱਚ ਰੱਖ ਕੇ ਆਪਣੀ ਤਿਆਰੀ ਨੂੰ ਹੋਰ ਇੰਪਰੂਵ ਕਰਦੇ ਰਹੋ।
ਦਸਵਾਂ, ਸੁਪਰੀਮ ਐਕਸੀਲੈਂਸ ਕਦੋਂ ਹੈ? ਜਦੋਂ ਤੁਸੀਂ ਦੂਸਰੇ ਦੀ ਰੈਜ਼ਿਸਟੈਂਸ, ਦੂਸਰਾ ਕਹਿਣ ਦਾ ਮਤਲਬ ਹੈ ਕਿ ਤੁਹਾਡੀ ਜਿਹੜੀ ਜਿੱਤ ਹੈ ਉਹ ਸਭ ਤੋਂ ਵੱਡੀ ਉਦੋਂ ਮੰਨੀ ਜਾਂਦੀ ਹੈ ਜਦੋਂ ਤੁਸੀਂ ਦੂਸਰੇ ਦੀਆਂ ਰੋਕਾਂ, ਪ੍ਰਤੀਰੋਧ ਸਭ ਭੰਨ ਦਿੰਦੇ ਹੋ ਬਿਨਾਂ ਲੜੇ, ਬਿਨਾਂ ਲੜੇ। ਇਹ ਇੰਪੋਰਟੈਂਟ ਹੈ, ਦਸਵਾਂ ਪੁਆਇੰਟ। ਤੇ ਸਭ ਤੋਂ ਮਾੜੀ ਰਣਨੀਤੀ ਉਹ ਹੈ ਜਦੋਂ ਤੁਸੀਂ ਵਾਲਡ ਸਿਟੀ, ਜਦੋਂ ਜਿਹੜਾ ਸ਼ਹਿਰ ਜਾਂ ਨਗਰ ਜਾਂ ਖੇੜਾ ਚਾਰੇ ਪਾਸਿਓਂ ਘੇਰਿਆ ਹੋਇਆ ਹੈ, ਕੰਧਾਂ ਦੇ ਨਾਲ ਘਿਰਿਆ ਹੋਇਆ ਹੈ, ਤੇ ਤੁਸੀਂ ਉਹਨਾਂ ਕੰਧਾਂ ਦੇ ਵਿੱਚ ਆ ਕੇ ਸਿਰ ਮਾਰਦੇ ਹੋ, ਉਹਨਾਂ ਨੂੰ ਭੰਨਣ ਦਾ ਯਤਨ ਕਰਦੇ ਹੋ, ਉਹ ਸਭ ਤੋਂ ਕਮਜ਼ੋਰ ਰਣਨੀਤੀ ਹੈ, ਕਿਉਂਕਿ ਇੱਕਦਮ ਭੰਨਿਆ ਨਹੀਂ ਜਾਣਾ ਤੇ ਜਦ ਨੂੰ ਤੁਹਾਡਾ ਦੁਸ਼ਮਣ ਅਲਰਟ ਹੋ ਜਾਵੇਗਾ, ਤੁਸੀਂ ਮਾਰੇ ਜਾਓਗੇ, ਹਾਰ ਜਾਓਗੇ, ਮਾਤ ਖਾਓਗੇ। ਗਿਆਰ੍ਹਵਾਂ ਪੁਆਇੰਟ, ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਲੜਨਾ ਕਿਵੇਂ ਹੈ ਤੇ ਪਰਫੈਕਟਲੀ, ਪਰਪੱਕਤਾ ਦੇ ਨਾਲ। ਜਦੋਂ ਤੱਕ ਨਹੀਂ ਪਤਾ, ਹਥਿਆਰ ਨਾ ਚੱਕੋ, ਯੁੱਧ ਦੇ ਮੈਦਾਨ ਵਿੱਚ ਨਾ ਜਾਵੋ, ਪ੍ਰੀਖਿਆ ਲਈ ਫਾਰਮ ਨਾ ਭਰੋ, ਖੇਡ ਦੇ ਮੈਦਾਨ ਵਿੱਚ ਨਾ ਪ੍ਰਵੇਸ਼ ਕਰੋ, ਪੂਰੀ ਤਿਆਰੀ ਕਰਨ ਤੋਂ ਬਾਅਦ ਹੀ। ਬਾਰ੍ਹਵਾਂ, ਉਹ ਕਹਿੰਦਾ ਕਿ ਲੜਨ ਦੇ ਸਿਰਫ ਦੋ ਤਰੀਕੇ, ਇੱਕ ਸਿੱਧਾ ਤੇ ਇੱਕ ਅਸਿੱਧਾ। ਜਾਂ ਤਾਂ ਸਿੱਧਾ ਹਮਲਾ ਤੇ ਜਾਂ ਲੁੱਕ ਕੇ ਹਮਲਾ। ਸਿੱਧਾ ਹਮਲਾ ਬੈਸਟ ਹੁੰਦਾ ਹੈ। ਤੇਰ੍ਹਵਾਂ, ਸ਼ੋਰ ਸ਼ਾਟ ਸਕਸੈਸ ਜਿਹੜੀ ਆ, ਪੱਕੀ ਸਫਲਤਾ ਕਦੋਂ ਹੁੰਦੀ ਹੈ? ਜਦੋਂ ਤੁਸੀਂ ਉਹਨਾਂ ਰਸਤਿਆਂ ਤੋਂ ਲੰਘਦੇ ਹੋ ਜਿਨ੍ਹਾਂ ਤੋਂ ਅੱਜ ਤੱਕ ਕੋਈ ਲੰਘਿਆ ਨਹੀਂ। ਦਾ ਰੋਡ ਨਾਟ ਟੇਕਨ ਦਾ ਕਨਸੈਪਟ ਜਿਹੜਾ ਰਾਬਰਟ ਫਰੋਸਟ ਨੇ ਦਿੱਤਾ ਸੀ, ਤੁਸੀਂ ਕਵਿਤਾ ਪੜ੍ਹੀ ਹੋਵੇਗੀ ਅੰਗਰੇਜ਼ੀ। ਦੂਸਰਾ, ਅਨਡਿਫੈਂਡਡ ਟੈਰੀਟਰੀ, ਉਸ ਟੈਰੀਟਰੀ ਦੇ ਵਿੱਚ ਐਂਟਰ ਕਰਨਾ ਜਿੱਥੇ ਤੱਕ ਅੱਜ ਕੋਈ ਤੱਕ ਕੋਈ ਗਿਆ ਨਹੀਂ। ਮੰਨ ਲਓ ਤੁਸੀਂ YouTube channel ਬਣਾਉਂਦੇ ਹੋ, ਤਾਂ ਤੁਸੀਂ ਜੇਕਰ ਉਸ ਤੇ ਇਹੋ ਜਿਹੀਆਂ ਵੀਡੀਓ ਵੀਡੀਓਜ਼ ਪਾਉਂਦੇ ਹੋ ਜਿਹੜੀਆਂ ਅੱਜ ਤੱਕ ਕਿਸੇ ਨੇ ਨਹੀਂ ਬਣਾਈਆਂ, ਤਾਂ ਉਹ ਅਨਡਿਫੈਂਡਡ ਟੈਰੀਟਰੀ ਹੈ। ਉਹ ਉਹ ਟੈਰੀਟਰੀ ਹੈ ਜਿੱਥੇ ਤੱਕ ਅਜੇ ਤੱਕ ਕੋਈ ਅਜੇ ਕੋਈ ਐਂਟਰ ਹੀ ਨਹੀਂ ਕੀਤਾ, ਤਾਂ ਉਹ ਤੁਹਾਡਾ ਤੁਹਾਡਾ ਆਈਸੋਲੇਟਡ ਖੇਤਰ ਹੈ। ਉੱਥੇ ਤੁਸੀਂ ਇਕੱਲੇ ਹੀ ਦੌੜੋਗੇ ਤੇ ਫਸਟ ਹੋਵੋਗੇ ਹਮੇਸ਼ਾ। ਚੌਦਵਾਂ ਪੁਆਇੰਟ, ਮਿਲਟਰੀ ਟੈਕਟਿਕਸ ਜਿਹੜੇ ਨੇ, ਲੜਨ ਦੇ ਜਿਹੜੇ ਢੰਗ ਤਰੀਕੇ ਆ, ਉਹ ਪਾਣੀ ਵਾਂਗੂ ਹੁੰਦੇ ਨੇ। ਪਾਣੀ ਹਮੇਸ਼ਾ ਉੱਤੇ ਤੋਂ ਹੇਠਾਂ ਵੱਲ ਨੂੰ ਜਾਂਦਾ ਏ, ਸਟਰੋਂਗ ਟੂ ਵੀਕੈਸਟ। ਸਟਰੋਂਗ ਜਿਹੜਾ ਹੈ ਉਹ ਕਮਜ਼ੋਰ ਨੂੰ, ਤਾਕਤਵਰ ਕਮਜ਼ੋਰ ਨੂੰ ਮਾਰ ਦੇਵੇਗਾ, ਖਤਮ ਕਰ ਦੇਵੇਗਾ। ਦੂਸਰਾ ਫਿਰ, ਤਾਕਤਵਰ ਜਦੋਂ ਤੁਹਾਡਾ ਦੁਸ਼ਮਣ ਹੈ ਤਾਂ ਉਸ ਤੋਂ ਟਲ ਜਾਵੋ, ਜਦੋਂ ਕਮਜ਼ੋਰ ਹੈ ਤੇ ਹੱਲਾ ਕਰ ਦਵੋ। ਪੰਦਰਵਾਂ, ਪਲਾਨ ਇਨ ਡਾਰਕ, ਤੁਹਾਡੀ ਜਿਹੜੀ ਯੋਜਨਾਬੰਦੀ ਹੈ ਉਹ ਹਨੇਰੇ ਵਿੱਚ ਹੋਵੇ, ਮਤਲਬ ਕਿਸੇ ਨੂੰ ਪਤਾ ਨਾ ਲੱਗੇ ਕਿ ਤੁਸੀਂ ਕੀ ਕੀ ਤੁਸੀਂ ਪਲਾਨ ਕੀਤਾ, ਤੁਹਾਡੀ ਰਣਨੀਤੀ ਕੀ ਆ, ਦੂਜੇ ਨੂੰ ਪਤਾ ਨਾ ਲੱਗੇ ਤੇ ਦੂਜੇ ਦਾ ਨੱਕ ਜਿਹੜਾ ਹੈ, ਮੂੰਹ ਆ, ਉਹ ਸੁੰਘ ਲਵੋ। ਦੂਜਾ ਕੀ ਕਰ ਰਿਹਾ, ਉਸ ਨੂੰ ਨਿਰੰਤਰ ਉਸ ਦੇ ਬਾਰੇ ਜਾਣਕਾਰੀ ਰੱਖਣ ਦਾ ਯਤਨ ਕਰੋ। ਇੱਕਦਮ ਫਾਲ ਲਾਈਕ ਏ ਥੰਡਰਬੋਲਟ ਸ਼ਬਦ ਯੂਜ਼ ਕਰਦਾ ਹੈ ਉਹ, ਫਾਲ ਲਾਈਕ ਏ ਥੰਡਰਬੋਲਟ, ਕਿ ਜਿਵੇਂ ਐਨ ਇੱਕਦਮ ਬਿਜਲੀ ਕੜਕਦੀ ਹੈ ਤੇ ਡਿੱਗਦੀ ਹੈ, ਤਾਂ ਇਸ ਤਰੀਕੇ ਨਾਲ ਦੁਸ਼ਮਣ ਦੇ ਉੱਤੇ ਇੱਕਦਮ ਡਿੱਗੋ, ਪਤਾ ਹੀ ਨਾ ਉਸ ਨੂੰ ਲੱਗੇ।
ਸੋਲ੍ਹਵਾਂ, ਸੋਚੋ, ਵਿਚਾਰੋ। ਲੜਨ ਤੋਂ ਪਹਿਲਾਂ ਨਾ ਤਿਆਰੀ, ਜਿਵੇਂ ਆਪਾਂ ਪ੍ਰੀਖਿਆ ਦੀ ਪ੍ਰੀਖਿਆ ਜਿਹੜੀ ਹੈ ਤਿੰਨ ਘੰਟੇ ਦੀ ਹੁੰਦੀ ਹੈ, ਪਰ ਉਸਦੇ ਤਿਆਰੀ ਦੇ ਲਈ ਕਈ ਵਾਰੀ ਆਪਾਂ ਨੂੰ ਤਿੰਨ ਸਾਲ ਲੱਗ ਜਾਂਦੇ ਨੇ। ਤਾਂ ਉਹ ਤਿੰਨ ਘੰਟੇ ਨਹੀਂ ਹੁੰਦੇ, ਉਹ ਤਿੰਨ ਸਾਲ ਦੀ ਮਿਹਨਤ ਜਿਹੜੀ ਹੈ ਉਹ ਤੁਸੀਂ ਤਿੰਨ ਘੰਟੇ ਵਿੱਚ ਫੇ- ਪੇਸ਼ ਕਰਦੇ ਹੋ। ਲੜਨ ਦੇ ਵੇਲੇ ਵੀ ਕਈ ਵਾਰੀ ਅਸੀਂ ਇੱਕ ਦਹਾਕਾ ਤਿਆਰੀ ਕਰਦੇ ਹਾਂ, ਪਰ ਲੜਾਈ ਜਿਹੜੀ ਇੱਕ ਘੰਟੇ ਦੇ ਵਿੱਚ ਮੁੱਕ ਜਾਂਦੀ ਹੈ, ਇੱਕ ਦਿਨ ਵਿੱਚ ਮੁੱਕ ਜਾਂਦੀ ਹੈ, ਜਾਂ ਹੈ ਨਾ ਇੱਕ ਹਫ਼ਤੇ 'ਚ ਮੁੱਕ ਜਾਂਦੀ ਹੈ। ਤਾਂ ਕਹਿਣ ਦਾ ਮਤਲਬ ਹੈ ਕਿ ਤਿਆਰੀ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਦੇਵੋ, ਤੇ ਤਿਆਰੀ ਤਨ ਦੇ ਨਾਲ ਨਾਲ ਮਨ ਦੀ ਵੀ ਹੈ। ਮਨ ਦੇ ਵਿੱਚ ਨਿਰੰਤਰ ਸੋਚੋ ਕਿ ਪਲਾਨ ਏ, ਇਹ ਜੇ ਨਾਕਾਮਯਾਬ ਹੁੰਦਾ ਪਲਾਨ ਬੀ, ਇਹ ਜੇ ਅਸਫਲ ਹੁੰਦਾ ਪਲਾਨ ਸੀ, ਪਲਾਨ ਸੀ ਜੇ ਨਹੀਂ ਸਫਲ ਹੁੰਦਾ ਪਲਾਨ ਡੀ। ਤਾਂ ਡਿਫਰੈਂਟ ਪਲਾਨਸ ਹੋਣ ਅਤੇ ਸਾਰਿਆਂ ਬਾਰੇ ਤੁਹਾਡੇ ਕੋਲ ਕਲੈਰਿਟੀ ਹੋਵੇ, ਸਪਸ਼ਟਤਾ ਹੋਵੇ। ਸਤਾਰਵਾਂ, ਇੱਕ ਜਿਹੜਾ ਜਿਹੜਾ ਵਧੀਆ ਚੁਸਤ ਯੋਧਾ ਏ, ਉਹ ਦੁਸ਼ਮਣ ਨੂੰ ਉਸ ਸਮੇਂ ਅਟੈਕ ਕਰਦਾ ਏ ਜਦੋਂ ਉਹ ਮ- ਕਮਜ਼ੋਰ ਤੋਂ ਕਮਜ਼ੋਰ ਕੜੀ ਤੇ ਬੈਠਾ ਹੋਵੇ। ਕਮਜ਼ੋਰ ਤਾਂ ਹੋਵੇ, ਕੜੀ ਵੀ ਕਮਜ਼ੋਰ ਹੋਵੇ, ਮਤਲਬ ਉਹ ਥੱਕਿਆ ਹੋਇਆ ਏ, ਮਤਲਬ ਉਹ ਮਨੋਰੰਜਨ ਕਰ ਰਿਹਾ ਏ, ਮਤਲਬ ਉਹ ਸੁੱਤਾ ਪਿਆ ਏ, ਮਤਲਬ ਉਹ ਸੁਸਤ ਹੈ। ਤਾਂ ਇਹ ਚੀਜ਼ ਵੱਲ ਬਿਲਕੁਲ ਤੁਸੀਂ ਆਪਣੇ ਜਸੂਸ ਭੇਜ ਕੇ, ਆਪਣੇ ਦੋਸਤ ਮਿੱਤਰ, ਆਪਣੇ ਸਾਥੀ, ਆਪਣੇ ਜੋ ਯੁੱਧ ਕਲਾ ਦੇ ਵਿੱਚ ਜਿਹੜੇ ਪ੍ਰਵੀਨ ਬੰਦੇ ਹਨ, ਉਹਨਾਂ ਨੂੰ ਭੇਜ ਕੇ ਕਿਸੇ ਤਰੀਕੇ ਦੇ ਨਾਲ ਇਹ ਪਤਾ ਲਗਾਉਣਾ ਹੈ ਕਿ ਦੁਸ਼ਮਣ ਦੀ ਸਥਿਤੀ ਕਿਵੇਂ ਹੈ। ਇਹ ਲੜਾਈ ਦੇ ਵਿੱਚ, ਇਹ ਪ੍ਰੀਖਿਆ ਦੇ ਵਿੱਚ, ਇਹ ਖੇਡਾਂ ਦੇ ਵਿੱਚ, ਇਹ ਜ਼ਿੰਦਗੀ ਦੇ ਵਿੱਚ, ਇਹ ਵਪਾਰ ਦੇ ਵਿੱਚ, ਹਰੇਕ ਜਗ੍ਹਾ ਤੇ ਇਹ ਚੀਜ਼ ਜਿਹੜੀ ਆ ਉਹ ਤੁਹਾਨੂੰ ਕੰਮ ਦੇਵੇਗੀ। ਅਗਲਾ, ਫੌਜੀ ਮੁਹਾਵਰੇ ਜਿਹੜੇ ਹਨ, ਫੌਜੀ ਜਿਹੜੀਆਂ ਕਹਾਵਤਾਂ ਨੇ, ਉਹਨਾਂ ਦੇ ਉੱਤੇ ਖਿਆਲ ਰੱਖੋ। ਉੱਚੇ ਪਹਾੜ ਦੇ ਵੈਰੀ ਦੇ ਵੱਲ ਨਾ ਜਾਵੋ, ਤੇ ਜਾਂਦੇ ਹੋ ਤਾਂ ਇਹ ਸੋਚ ਕੇ ਜਾਵੋ ਕਿ ਉਹ ਤੁਹਾਨੂੰ ਮਾਰ ਦੇਵੇਗਾ। ਤੇ ਜੇ ਉੱਪਰੋਂ ਪਹਾੜ ਤੋਂ ਹੇਠਾਂ ਨੂੰ ਆ ਰਿਹਾ ਹੈ ਦੁਸ਼ਮਣ, ਤਾਂ ਉਸ ਸਮੇਂ ਉਸ ਦੇ ਉੱਤੇ ਹਮਲਾ ਨਾ ਕਰੋ, ਕਿਉਂਕਿ ਉੱਤੋਂ ਜਦੋਂ ਉੱਤੋਂ ਜੇ ਉਹ ਬੈਠਾ ਹੈ ਦੁਸ਼ਮਣ ਤੇ ਤੁਹਾਡੇ ਉੱਤੇ ਗੋਲੀ ਚਲਾਵੇਗਾ ਤੇ ਤੁਹਾਡੇ ਮਰਨ ਦੀ, ਤੁਹਾਡੇ ਖਤਮ ਹੋਣ ਦੀ, ਤੁਹਾਡੇ ਹਾਰਨ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ। ਜਦੋਂ ਵੈਰੀ ਦੀ ਆਮਦ ਦੀ ਸੰਭਾਵਨਾ ਨਾ ਹੋਵੇ, ਜਦੋਂ ਤੁਹਾਨੂੰ ਪਤਾ ਹੈ ਕਿ ਵੈਰੀ ਆ ਨਹੀਂ ਸਕਦਾਗਾ, ਉਸ ਸਮੇਂ ਵੀ ਆਪਣੀ ਫੌਜ ਨੂੰ ਤਿਆਰ ਰੱਖੋ, ਕਿਉਂਕਿ ਜਿੰਨੀ ਤਿਆਰੀ ਤੁਸੀਂ ਕੀਤੀ ਹੈ, ਜੇ ਆਰਟ ਆਫ ਵਾਰ ਕਿਤਾਬ ਤੁਸੀਂ ਪੜ੍ਹੀ ਹੈ ਜਾਂ ਸੁਣੀ ਹੈ, ਤਾਂ ਹੋ ਸਕਦਾ ਉਸਨੇ ਵੀ ਸੁਣੀ ਹੋਵੇ ਜਾਂ ਪੜ੍ਹੀ ਹੋਵੇ। ਅਠਾਰਵਾਂ ਪੁਆਇੰਟ, ਇਹੋ ਜਿਹੇ ਰਸਤਿਆਂ ਤੋਂ ਜਾਓ ਜਿਹੜੇ ਅਨਐਕਸਪੈਕਟਡ ਨੇ, ਜਿਹਦੇ ਬਾਰੇ ਦੁਸ਼ਮਣ ਕਿਆਸ ਵੀ ਨਹੀਂ ਕਰ ਸਕਦਾਗਾ, ਤੇ ਇਹੋ ਜਿਹੇ ਸਪੌਟਸ ਜਿਨ੍ਹਾਂ ਦੇ ਉੱਤੇ ਕੋਈ ਗਾਰਡ ਨਹੀਂ ਕੀਤਾ, ਜਿਨ੍ਹਾਂ ਉਹਨਾਂ ਸਥਾਨਾਂ ਨੂੰ ਲੱਭਣ ਦਾ ਯਤਨ ਕਰੋ ਜਿਹੜੇ ਦੁਸ਼ਮਣ ਦੇ ਕੋਲ ਹਨ, ਪਰ ਦੁਸ਼ਮਣ ਨੇ ਆਪਣੀ ਕੋਈ ਉੱਥੇ ਫੌਜ ਨਹੀਂ ਬਿਠਾਈ ਗੀ।
ਤਾਂ ਇਸ ਨੂੰ ਖੇਡਾਂ ਦੇ ਵਿੱਚ ਵੀ ਉਹ ਉਹ ਸਪੋਰਟ ਦੇਖੋ ਜਿੱਥੇ ਕਿ ਉਸ ਦੀ ਤਿਆਰੀ ਸਭ ਤੋਂ ਘੱਟ ਹੈ, ਸਭ ਤੋਂ ਮੱਧਮ ਹੈ, ਸਭ ਤੋਂ ਕਮਜ਼ੋਰ ਹੈ, ਤਾਂ ਉੱਥੇ ਅਟੈਕ ਕਰੋ। ਅੰਗਰੇਜ਼ੀ ਦੇ ਵਿੱਚ ਵੀ ਮੁਹਾਵਰਾ ਹੈ ਕਿ "A chain is as strong as its weakest link." ਤਾਂ ਕੋਈ ਵੀ ਚੇਨ ਜਿੱਡੀ ਮਰਜ਼ੀ ਸਟਰੋਂਗ ਹੋਵੇ, ਕੜੀ ਜਿੱਡੀ ਮਰਜ਼ੀ ਸਟਰੋਂਗ ਹੋਵੇ, ਜੇ ਉਸ ਦੇ ਵਿੱਚੋਂ ਇੱਕ ਵੀ ਜਿਹੜੀ ਕੜੀ ਦੇ ਵਿੱਚ ਕਿਤੋਂ ਵੀ ਲਿੰਕ ਹਲਕਾ ਏ, ਤਾਂ ਜਦੋਂ ਤੁਸੀਂ ਝੂਟਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਉੱਥੋਂ ਟੁੱਟਣ ਦੀ ਸੰਭਾਵਨਾ ਹੈ, ਤੇ ਜੇ ਤੁਸੀਂ ਉੱਥੇ ਹਿੱਟ ਕਰੋਗੇ ਤਾਂ ਉੱਥੋਂ ਟੁੱਟਣ ਦੀ ਸੰਭਾਵਨਾ ਜਿਹੜੀ ਆ ਉਹ ਮੈਕਸੀਮਮ ਹੈ, ਸਰਬੋਤਮ ਹੈ। ਤਾਂ ਇਹੀ ਚੀਜ਼ ਜਿਹੜੀ ਹੈ ਖੇਡਾਂ ਦੇ ਵਿੱਚ, ਇਹੀ ਜ਼ਿੰਦਗੀ ਵਿੱਚ, ਇਹੀ ਲੜਾਈ ਦੇ ਵਿੱਚ, ਇਹੀ ਸਿੱਖਿਆ ਦੇ ਵਿੱਚ ਤੇ ਇਹੀ ਜ਼ਿੰਦਗੀ ਦੇ ਹੋਰ ਖੇਤਰਾਂ ਦੇ ਵਿੱਚ ਲਾਗੂ ਹੁੰਦੀ ਹੈ। ਵੀਹਵਾਂ ਪੁਆਇੰਟ, ਸਾਹਮਣੇ ਮੌਤ ਦੇਖ ਕੇ ਵੈਰੀ ਕੁਛ ਵੀ ਕਰ ਸਕਦਾ ਹੈ, ਕੁਛ ਵੀ। ਤੇ ਇਸ ਕਰਕੇ ਤੁਸੀਂ ਵੀ ਲੜਾਈ ਦੇ ਮੈਦਾਨ ਵਿੱਚ ਜਦੋਂ ਹੋ ਤਾਂ ਆਪਣੇ ਦੁਸ਼ਮਣ ਨੂੰ ਕਦੇ ਵੀ ਕਮਜ਼ੋਰ ਨਾ ਸਮਝੋ। ਇੱਕੀਵਾਂ, ਜਿਹੜਾ ਹੌਸਲੇ ਦਾ ਮਿਆਰ ਹੈ, ਇੱਕ ਸਟੈਂਡਰਡ ਹੈ, ਤੈਅ ਕਰੋ ਕਿ ਸਾਡਾ ਕਰੇਜ ਇੱਦਾਂ ਹੈ, ਤਾਂ ਉਹ ਉੱਥੇ ਪਹੁੰਚੋ ਤੇ ਉਹ ਤੁਹਾਡੇ ਵਿੱਚ ਇਕੱਲੇ ਵਿੱਚ ਨਹੀਂ, ਤੁਹਾਡੀ ਸਮੁੱਚੀ ਟੀਮ ਦੇ ਵਿੱਚ, ਸਮੁੱਚੀ ਫੌਜ ਦੇ ਵਿੱਚ, ਜਰਨੈਲਾਂ ਦੇ ਵਿੱਚ, ਕਰਨੈਲਾਂ ਦੇ ਵਿੱਚ, ਮੇਜਰ ਦੇ ਹਰੇਕ ਲੈਵਲ ਦੇ ਉੱਤੇ, ਫੌਜ ਜਿਹੜੀ ਹੈ ਸਧਾਰਨ ਜਿਹੜੀ ਲੜ ਰਹੀ ਆ, ਉਹ ਹਰੇਕ ਦਾ ਲੈਵਲ, ਹਰੇਕ ਦਾ ਮਿਆਰ ਐਨ ਇੱਕ ਸਟਰੋਂਗ ਇੱਛਾ ਸ਼ਕਤੀ ਦੇ ਨਾਲ ਤੇ ਭਰੋਸੇ ਦੇ ਨਾਲ ਲੜਨਾ। ਤੇ ਇਸੇ ਤਰੀਕੇ ਦੇ ਨਾਲ ਖੇਡਾਂ, ਹਾਕੀ ਹੈ ਮੰਨ ਲਓ, ਕ੍ਰਿਕਟ ਹੈ, ਤਾਂ ਉਸਦੇ ਹਰੇਕ ਤੁਹਾਡੀ ਬੋਲਿੰਗ ਵੀ, ਤੁਹਾਡੀ ਬੈਟਿੰਗ ਵੀ, ਤੁਹਾਡੀ ਵਿਕਟ ਕੀਪਿੰਗ ਵੀ, ਤੇ ਕੈਚ ਕਿੱਥੋਂ ਕਰਨਾ ਹੈ, ਕਿਹੜੇ ਖਿਡਾਰੀ ਨੂੰ ਕਿਹਨੇ ਕਵਰ ਕਰਨਾ ਹੈ, ਹਰੇਕ ਚੀਜ਼ ਦੇ ਉੱਤੇ ਧਿਆਨ ਦੇਣਾ, ਹਰੇਕ ਡਿਪਾਰਟਮੈਂਟ, ਹਰੇਕ ਵਿਭਾਗ ਤੇ ਧਿਆਨ ਦੇਣਾ। ਜਦੋਂ ਤੁਹਾਨੂੰ ਲੱਗੇ ਕਿ ਤੁਸੀਂ ਜਿੱਤ ਰਹੇ ਹੋ ਤਾਂ ਉਦੋਂ ਤੁਸੀਂ ਅਗਾਂਹ ਨੂੰ ਮੂਵ ਕਰਦੇ ਰਹੋ। ਜਦੋਂ ਤੁਹਾਨੂੰ ਲੱਗੇ ਕਿ ਤੁਸੀਂ ਹਾਰ ਰਹੇ ਹੋ ਜਾਂ ਜਦੋਂ ਤੁਹਾਨੂੰ ਅਜੇ ਕੁਝ ਵੀ ਸ਼ੋਰ ਨਹੀਂ ਹੈ, ਯਕੀਨ ਨਹੀਂ ਹੈ, ਤਾਂ ਉਦੋਂ ਉੱਥੇ ਰੁਕ ਜਾਵੋ, ਪਰ ਤਿਆਰੀ ਜਿਹੜੀ ਹੈ ਆਪਣੀ ਉਸੇ ਤਰੀਕੇ ਨਾਲ ਕਰਦੇ ਰਹੋ। ਜਿਵੇਂ ਪ੍ਰੀਖਿਆ ਦੇ ਲਈ ਵੀ ਜਦੋਂ ਤੁਹਾਨੂੰ ਪਤਾ ਲੱਗੇ ਕਿ ਹੁਣ ਤੁਸੀਂ ਬਿਲਕੁਲ ਤਿਆਰ ਹੋ, ਫਿੱਟ ਹੋ, ਉਸ ਸਮੇਂ ਤੁਸੀਂ ਫਾਰਮ ਭਰੋ, ਉਸ ਸਮੇਂ ਤੁਸੀਂ ਖੇਡਦੇ ਖੇਡਾਂ ਦੇ ਵਿੱਚ ਮੁਕਾਬਲੇ ਵਿੱਚ ਭਾਗ ਲਵੋ, ਕਿਉਂਕਿ ਹਾਰ ਜਿਹੜੀ ਆ ਤੁਹਾਡਾ ਮਨੋਬਲ ਵੀ ਤੋੜਦੀ ਹੈ। ਪਰ ਨਾਲ ਦੀ ਨਾਲ ਦੂਸਰਾ ਦੁਸ਼ਮਣ ਜਿਹੜਾ ਹੈ ਉਹ ਕੀ ਕਰ ਰਿਹਾ ਹੈ ਉਸ ਤੇ ਵੀ ਨਿਗਾਹ ਰੱਖੋ, ਤੇ ਕੀ ਨਹੀਂ ਕਰ ਰਿਹਾ ਹੈ ਇਸ ਤੇ ਵੀ ਨਿਗਾਹ ਰੱਖੋ। ਇਸ ਚੀਜ਼ ਨੂੰ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਆਪਣੇ ਜਿਹੜੇ ਭੇਤ ਹਨ ਉਹ ਉਸ ਤੱਕ ਨਾ ਜਾਣ, ਪਰ ਉਸ ਦੇ ਭੇਤ ਇਕੱਤਰ ਕਰਨ ਦਾ ਯਤਨ ਕਰੋ। ਇਸ ਨੂੰ ਅਸੀਂ ਵਪਾਰ ਦੇ ਵਿੱਚ ਕਿਵੇਂ ਲਾਗੂ ਕਰ ਸਕਦੇ ਹਾਂ? ਜਿਵੇਂ ਹੁਣ ਤੁਸੀਂ ਮੰਨ ਲਓ ਕਿ ਤੁਹਾਡੇ ਪੰਜ ਤੁਹਾਡੇ ਬੰਦੇ ਹਨ ਜਿਨ੍ਹਾਂ ਨਾਲ ਤੁਸੀਂ ਡੀਲਿੰਗ ਕਰਦੇ ਹੋ। ਤੁਹਾਨੂੰ ਪਤਾ ਹੈ ਕਿ ਤੁਸੀਂ ਮੰਨ ਲਓ ਇਲੈਕਟ੍ਰੋਨਿਕਸ ਦਾ ਸਮਾਨ ਬਾਹਰ ਭੇਜਦੇ ਹੋ ਭਾਰਤ ਤੋਂ, ਤਾਂ ਬਾਹਰ ਕਿਹੜੇ-ਕਿਹੜੇ ਲੋਕ ਹਨ, ਇਹ ਤੁਹਾਡੇ ਜਿਹੜੇ ਵਪਾਰੀ ਜਿਨ੍ਹਾਂ ਨੂੰ ਤੁਸੀਂ ਐਕਸਪੋਰਟ ਕਰਦੇ ਹੋ ਉਹ ਦੂਜੇ ਨੂੰ ਪਤਾ ਨਾ ਲੱਗੇ। ਜੇ ਉਹ ਫਾਰਮ ਵੀ ਤੁਸੀਂ ਦਫ਼ਤਰ ਦੇ ਵਿੱਚ ਜਾਂ ਕਿਤੇ ਜਮ੍ਹਾਂ ਵੀ ਕਰਵਾਉਂਦੇ ਹੋ ਤਾਂ ਆਪਣੇ ਜਿਹੜੇ ਐਕਸਪੋਰਟਰਸ ਨੇ ਉਹਨਾਂ ਦੇ ਨਾਮ ਉੱਥੋਂ ਬਲੇਡ ਨਾਲ ਕੱਟ ਦੇਵੋ ਜਾਂ ਉਸ ਦੇ ਉੱਤੇ ਬਲੈਕ ਇੰਕ ਲਗਾ ਦੇਵੋ, ਤਾਂ ਜੋ ਕਿਸੇ ਤੱਕ ਉਹ ਜਾਣ ਦੀ ਸੰਭਾਵਨਾ ਪੂਰੀ ਤਰ੍ਹਾਂ ਖਤਮ ਹੋ ਜਾਵੇ। ਉੱਥੇ ਹੀ ਉਹ ਦਓ ਜਿੱਥੇ ਕਿ ਉਸ ਦੀ ਲੋੜ ਹੈ।
ਤੇ ਦੂਸਰਾ, ਜਦੋਂ ਤੁਹਾਡਾ ਦੁਸ਼ਮਣ ਹੈ ਤਾਂ ਤਾਂ ਉਹਨਾਂ ਦੇ ਉੱਤੇ ਨਿਗਾਹ ਰੱਖੋ, ਨਜ਼ਰ ਰੱਖੋ। ਤਿੰਨ ਤੰਦਾਂ ਜਿਹੜੀਆਂ ਨੇ ਉਹ ਦਿੰਦਾ ਏ। ਪਹਿਲਾ ਇਹ ਹੈ ਕਿ ਜਦੋਂ ਤੁਹਾਨੂੰ ਦੁਸ਼ਮਣ ਬਾਰੇ ਵੀ ਪਤਾ ਤਾਂ ਆਪਦੇ ਬਾਰੇ ਵੀ ਪਤਾ ਏ, ਤਾਂ ਉਦੋਂ ਤੁਸੀਂ ਨਿਡਰ ਹੋ ਕੇ ਜਿੱਤਦੇ ਹੋ। ਜਦੋਂ ਤੁਹਾਨੂੰ ਆਪਦੇ ਬਾਰੇ ਪਤਾ, ਦੁਸ਼ਮਣ ਬਾਰੇ ਨਹੀਂ ਪਤਾ, ਉਦੋਂ ਤੁਸੀਂ ਜਿੱਤ ਵੀ ਸਕਦੇ ਹੋ ਪਰ ਆਖਰਕਾਰ ਹਾਰ ਜਾਵੋਗੇ, ਕਿਉਂਕਿ ਤੁਹਾਡਾ ਜਦੋਂ ਜਿੱਤ ਜਿੱਤ ਕੇ ਤਾਂ ਹੋ ਸਕਦਾ ਹੈ ਕਿ ਦੁਸ਼ਮਣ ਨੇ ਪਲਾਨ ਇਸ ਤਰੀਕੇ ਨਾਲ ਕੀਤਾ ਹੋਵੇ ਕਿ ਤੁਹਾਨੂੰ ਇੱਕ ਵਾਰੀ ਜਿਤਾ ਦਿੱਤਾ, ਬਾਅਦ ਦੇ ਵਿੱਚ ਤੁਹਾਨੂੰ ਹਰਾ ਦਿੱਤਾ। ਵਾਰ ਆਫ ਟਰੋਏ ਤੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਿਹੜੀ ਦੂਸਰੀ ਜਿਹੜੀ ਐਂਗਲੋ ਸਿੱਖ ਵਾਰ ਹੋਈ ਸੀ, ਸਾਡੇ ਸਾਹਮਣੇ ਪ੍ਰਤੱਖ ਉਦਾਹਰਨਾਂ ਨੇ। ਸ਼ਾਹ ਮੁਹੰਮਦ ਵੀ ਲਿਖਦਾ ਏ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਤੀਸਰਾ, ਜਦੋਂ ਤੁਹਾਨੂੰ ਆਪਦੇ ਬਾਰੇ ਵੀ ਨਹੀਂ ਪਤਾ, ਦੁਸ਼ਮਣ ਬਾਰੇ ਵੀ ਨਹੀਂ ਪਤਾ, ਉਦੋਂ ਹਾਰ ਪੱਕੀ ਹੈ। ਤਾਂ ਇਹ ਹਨ ਜ਼ਿੰਦਗੀ ਦੇ ਗੁਰ, ਲੜਾਈ ਦੇ ਗੁਰ, ਖੇਡਾਂ ਦੇ ਗੁਰ, ਵਪਾਰ ਦੇ ਗੁਰ ਤੇ ਸਿੱਖਿਆ ਦੇ ਗੁਰ। ਇਹ ਜੋ ਚੀਜ਼ਾਂ ਤੁਸੀਂ ਸਿੱਖੀਆਂ ਹਨ, ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਦੇ ਹਰੇਕ ਮਰਹਲੇ ਤੇ ਲਾਗੂ ਕਰੋਗੇ ਤਾਂ ਸਫਲ ਰਹੋਗੇ, ਖੁਸ਼ੀ ਦੇ ਨਾਲ ਜ਼ਿੰਦਗੀ ਬਤੀਤ ਕਰੋਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਸਤਿ ਸ੍ਰੀ ਅਕਾਲ।